ਮੈਂ Jassabhaloor ਵਾਲਾ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ Kabaddi zero zero one ਦੇ ਉੱਤੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ SUBSCRIBE ਕਰ ਦਿਓ ਤੇ ਨਾਲ ਹੀ ਬੈਲ ਦੇ ਆਈਕੋਨ ਨੂੰ ਦਬਾ ਲਓ ਤਾਂ ਜੋ ਕਬੱਡੀ ਦੀ ਹਰੇਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਅਤੇ ਨਾਲ ਹੀ ਸਾਡੇ ਫੇਸਬੁੱਕ ਪੇਜ Kabaddi zero zero one ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਦਿਓ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਜਾਣਕਾਰੀ ਲੈ ਕੇ ਆਏ ਹਾਂ ਕਮਾਲਪੁਰੇ ਜ਼ਿਲ੍ਹਾ ਲੁਧਿਆਣੇ ਦੇ Kabaddi cup ਬਾਰੇ, ਕਿਹੜੇ ਕਿਹੜੇ ਪਲੇਅਰ ਤੇ ਕਿਹੜੀਆਂ ਕਿਹੜੀਆਂ ਟੀਮਾਂ ਬਣੀਆਂ ਹੋਈਆਂ ਹਨ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਦੋਸਤੋ। ਹਾਂਜੀ, ਅੱਜ ਹੋਣ ਜਾ ਰਿਹਾ ਪਿੰਡ ਕਮਾਲਪੁਰੇ ਵੱਡਾ ਕਬੱਡੀ ਦਾ ਮਹਾਕੁੰਭ, ਜਿੱਥੇ ਕਬੱਡੀ ਓਪਨ ਦੇ ਮੈਚ ਹੋਣਗੇ। ਤਿੰਨ ਪਲੇਅਰ ਬਾਹਰੋਂ ਖੇਡਣਗੇ। ਪਹਿਲਾ ਇਨਾਮ ਇੱਕ ਲੱਖ, ਦੂਜਾ ਪਝੱਤਰ ਹਜ਼ਾਰ, ਬੈਸਟਾਂ ਨੂੰ ਉਣਾਹਠ ਗਿਆਰਾਂ ਟਰੈਕਟਰ ਦਿੱਤੇ ਜਾਣਗੇ ਦੋਸਤੋ ਤੇ ਸੋਲਾਂ ਟੀਮਾਂ ਦੇ ਮੈਚ ਕਰਾਏ ਜਾਣਗੇ। ਜੇਕਰ ਟੀਮਾਂ ਦੀ ਗੱਲ ਕਰੀਏ, ਪਹਿਲੀ ਟੀਮ ਬਣੀ ਹੋਈ ਆ ਘੱਲੂਘਾਰਾ ਕੁਤਬਾ ਦੀ, ਜਿਸ ਵਿੱਚ ਬਿੱਲਾ, ਵਿੱਕੀ, ਛੋਟਾ ਬਿੱਲਾ ਤੇ ਸਣੀ ਕੁਤਬਾ, ਜੱਸਾ ਭਾਨਾ, ਚਮਕੌਰ ਪੀਡਲ ਤੇ ਮਲਕੀਤ ਧਮਤਾਨ ਸਾਹਿਬ ਵਾਲਾ ਖੇਡਣਗੇ। ਇਸ ਟੀਮ ਦੇ ਸਪਾਂਸਰ ਹਨ ਜੱਸਾ ਠੁੱਲੀ ਵਾਲੇ। ਇਹ ਟੀਮ ਵੀ ਕਮਾਲਪੁਰੇ ਦੇ Kabaddi cup ਤੇ ਖੇਡੇਗੀ। ਜੇਕਰ ਅਗਲੀ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਆ ਕੌਂਕਿਆਂ ਦੀ, ਜਿਸ ਵਿੱਚ ਅਮਨਾ ਕੌਂਕੇ, ਜੱਸਾ ਤੇ ਹਰਦੀਪ ਕੌਂਕੇ, ਭਿੰਦਾ ਕੌਂਕੇ, ਸ਼ੇਰਾ ਮੀਰਾ ਕੋਟੀਆ, ਧਾਕੜ ਗੋਗੜੀਆਂ ਤੇ ਰਵੀ ਬੁਰਜ ਲਿੱਟਾਂ। ਇਸ ਟੀਮ ਦੇ ਸਪਾਂਸਰ ਵੀ ਹਨ ਜੱਸਾ ਠੁੱਲੀਵਾਲ। ਇਹ ਟੀਮ ਵੀ ਕਮਾਲਪੁਰੇ ਦੇ Kabaddi cup ਤੇ ਖੇਡੇਗੀ। ਹਾਂਜੀ ਦੋਸਤੋ, ਅਗਲੀ ਟੀਮ ਦੀ ਗੱਲ ਕਰੀਏ, ਟੀਮ ਬਣੀ ਹੋਈ ਆ ਬਾਹੂ ਅਕਬਰਪੁਰ ਦੀ, ਜਿਸ ਵਿੱਚ ਸ਼ੀਲੂ ਅੰਬਾ ਸੁਰ ਸਿੰਘ, ਬੰਟੀ ਟਿੱਬਾ ਤੇ ਮਨ ਸਿੰਘ ਦੜਬਾ ਖੇਡਣਗੇ ਦੋਸਤੋ। ਇਹ ਟੀਮ ਵੀ ਕਮਾਲਪੁਰੇ ਦੇ Kabaddi cup ਤੇ ਖੇਡੇਗੀ। ਹਾਂਜੀ ਦੋਸਤੋ, ਇਸ ਤੋਂ ਇਲਾਵਾ ਅਗਲੀ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਹੈ ਖਡੂਰ ਸਾਹਿਬ ਦੀ, ਜਿਸ ਵਿੱਚ ਸੱਤੂ ਖਡੂਰ ਸਾਹਿਬ, ਭੂ ਭੂਰੀ ਬੂੜੇ ਨੰਗਲ, ਸਿੰਮੂ ਕੰਗ, ਗੁਰਦਿੱਤ ਕਿਸ਼ਨਗੜ੍ਹ ਤੇ ਛੋਟਾ ਗੁਰਦਿੱਤ ਖੇਡਣਗੇ। ਇਹ ਸੀ ਦੋਸਤੋ ਹੁਣ ਤੱਕ ਦੀ ਜਾਣਕਾਰੀ ਜੋ ਆਪਣੇ ਤੱਕ ਪਹੁੰਚੀ। ਜੇਕਰ ਹੋਰ ਟੀਮਾਂ ਦੀ ਜਾਣਕਾਰੀ ਆਪਣੇ ਤੱਕ ਪਹੁੰਚਦੀ, ਆਪਾਂ ਅਗਲੀ ਵੀਡੀਓ 'ਚ ਤੁਹਾਡੇ ਨਾਲ ਸਾਂਝੀ ਕਰਾਂਗੇ। ਜੇਕਰ ਤੁਸੀਂ ਚੈਨਲ ਨੂੰ SUBSCRIBE ਨਹੀਂ ਕੀਤਾ ਤਾਂ SUBSCRIBE ਕਰ ਲਓ, ਨਾਲ ਹੀ ਬੈਲ ਦਾ ਆਈਕਨ ਦਬਾ ਲਓ ਤਾਂ ਜੋ ਕਬੱਡੀ ਦੀ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।